ਹਾਂਜੀ, ਬਹੁਤ ਸੋਹਣੇ ਸੂਟ ਆਏ ਨੇ ਜੀ ਕਾਟਨ ਮਸਲੀਨ ਦੇ ਵਿੱਚ, ਸੋਲੋ ਆਰਟੀਕਲ ਨੇ। ਦੇਖੋ ਜੀ, ਬਹੁਤ ਸੋਹਣੇ ਸੂਟ ਆਏ ਨੇ ਜੀ, ਫੋਟੋ ਵਾਲੇ ਪੀਸ ਹੋਣਗੇ ਇਹ। ਦੇਖੋ ਜੀ, ਡਿਜੀਟਲ ਪ੍ਰਿੰਟ ਹੈ, ਫੋਟੋ ਵਾਲੇ ਪੀਸ ਨੇ। ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਜੀ। ਦੇਖੋ ਜੀ, ਮਸਲੀਨ ਕਾਟਨ ਦੇ ਵਿੱਚ ਹੈ। ਬਾਟਮ ਆਊਗੀ ਦੇਖੋ ਪ੍ਰਿੰਟ ਜੀ, ਪ੍ਰਿੰਟ ਬਾਟਮ ਹੈ ਜੀ। ਦੇਖੋ ਜੀ, ਬਹੁਤ ਸੋਹਣੀ ਬਾਟਮ ਹੈ, ਡਿਜ਼ਾਈਨ ਬਹੁਤ ਪਿਆਰੇ ਨੇ। ਨਾਲ ਦੁਪੱਟਾ ਆਊਗਾ ਜੀ, ਬਹੁਤ ਸੋਹਣਾ ਦੁਪੱਟਾ ਜੀ, ਮਸਲੀਨ ਕਾਟਨ ਦਾ ਦੁਪੱਟਾ ਜੀ। ਡਿਜੀਟਲ ਪ੍ਰਿੰਟ ਹੈ, ਡਿਜ਼ਾਈਨ ਬਹੁਤ ਪਿਆਰੇ ਨੇ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਹੁਣ ਤੁਹਾਨੂੰ ਮੈਂ ਸਪੀਡ ਨਾਲ ਡਿਜ਼ਾਈਨ ਦਿਖਾਉਣਾ ਸਾਰੇ ਜੀ ਇਹਦੇ। ਲਓ ਜੀ, ਡਿਜ਼ਾਈਨ ਬਹੁਤ ਪਿਆਰੇ ਨੇ। ਤੁਸੀਂ ਨਵੀਂ ਕਨਸੈਪਟ ਦੇਖ ਰਹੇ ਹੋ ਜੀ, ਇਹ ਪੂਰਾ ਵਧੀਆ ਨਵਾਂ ਕੱਪੜਾ ਹੈ, ਮਸਲੀਨ ਕਾਟਨ ਦੇ ਵਿੱਚ ਹੈ ਜੀ, ਡਿਜ਼ਾਈਨਰ ਸੂਟ ਹੈ ਜੀ ਇਹ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਬੁੱਕ ਕਰ ਲਿਓ ਪਲੀਜ਼ ਇਹਨੂੰ। ਪ੍ਰਾਈਸ ਹੈਗਾ 750 ਜੀ। 1 ਜੂਨ ਤੋਂ 30 ਜੂਨ ਤੱਕ ਆਫਰ ਚੱਲ ਰਹੀ ਹੈ ਜੀ। ਪ੍ਰਾਈਸ ਸਿਰਫ 750 ਓਨਲੀ ਜੀ। ਮਾਰਕੀਟ ਪ੍ਰਾਈਸ ਹੈ ਨਾ, ਤੁਸੀਂ ਐਵੇਂ ਲਾ ਲਓ, ਪਹਿਲੀ ਗੱਲ ਤਾਂ ਮਾਰਕੀਟ 'ਚ ਮਿਲਣੇ ਨਹੀਂ, ਜੇ ਮਿਲਣਗੇ ਤਾਂ 1300-1400 ਦੀ ਰੇਂਜ 'ਚ। ਆਪਣੇ ਕੋਲ ਸਿਰਫ 750 ਦਾ ਮਿਲੂਗਾ ਜੀ ਸੂਟ। ਕਾਟਨ ਮਸਲੀਨ ਦਾ ਸੂਟ ਹੈ ਜੀ। ਡਿਜ਼ਾਈਨ ਬਹੁਤ ਪਿਆਰੇ ਨੇ, ਦੁਪੱਟੇ ਵਧੀਆ ਡਿਜ਼ਾਈਨਰ ਦੁਪੱਟੇ ਨੇ। ਸਿਰਫ 750 ਰੁਪਏ ਦੀ ਰੇਂਜ ਦੇ ਵਿੱਚ ਹੈ, ਸੋਲੋ ਆਰਟੀਕਲ ਹੈ ਜੀ, ਫੋਟੋ ਵਾਲੇ ਪੀਸ ਹੋਣਗੇ ਸਾਰੇ ਇਹ। ਲਓ ਜੀ, ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। WhatsApp ਤੇ ਆਰਡਰ ਭੇਜ ਦਿਓ। ਲਓ ਜੀ, WhatsApp ਤੇ ਆਰਡਰ ਪਲੇਸ ਕਰੀ ਚਲੋ। ਬਾਟਮ ਪ੍ਰਿੰਟ ਆਊ ਸਾਰਿਆਂ ਦੀ ਜੀ, ਦੁਪੱਟਾ ਪ੍ਰਿੰਟ ਆਊਗਾ, ਡਿਜ਼ਾਈਨਰ ਸੂਟ ਹੈ ਸਾਰੇ, ਸੋਲੋ ਆਰਟੀਕਲ ਨੇ ਜੀ। ਪ੍ਰਾਈਸ 750 ਜੀ, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਲਓ ਜੀ, ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਡਿਜੀਟਲ।